ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲੇ ਦੀ ਤਿਆਰੀ ਅਧੀਨ ਪੰਜਵੀਂ ਦੀ ਟੈਕਸਟ ਬੁੱਕ ਤੋਂ ਸਵਾਲ ਕਰਨੇ ਸ਼ੁਰੂ ਕੀਤੇ ਸੀ। ਅਭਿਆਸ 2.1 ਦੇ ਦੂਜੇ ਸਵਾਲ ਦੇ ਜੀ ਭਾਗ ਦੇ ਉੱਤੇ ਪਹੁੰਚ ਗਏ। ਤਾਂ ਬੇਟਾ, ਧਿਆਨ ਦੇ ਨਾਲ ਦੇਖੋ, ਜੀ ਭਾਗ ਜੋੜ ਦਾ ਹੀ ਸਵਾਲ ਹੈਗਾ ਆ, ਠੀਕ ਹੈ। ਕੀ ਕਹਿੰਦਾ ਪਿਆ? 28,740, 28,740 ਜਮ੍ਹਾਂ 54,938, 54,938 ਜਮ੍ਹਾਂ 12,338। ਠੀਕ ਹੈ ਬੇਟਾ, ਤਾਂ ਲਓ ਆਪਾਂ ਇਹਨੂੰ ਜੋੜ ਕਰਨਾ ਆ। ਤਾਂ ਬੇਟਾ, 8 ਤੇ 8 16, ਤੁਹਾਡੀ ਬੇਟਾ ਮੂੰਹ ਜ਼ਬਾਨੀ ਅਭਿਆਸ ਹੋਣਾ ਚਾਹੀਦਾ। ਇੱਕ ਹਾਸਲ ਆ ਗਿਆ ਇੱਥੇ। 1 ਤੇ 4 5 ਤੇ 3 8 ਤੇ 3 11, ਫੇਰ ਇੱਕ ਹਾਸਲ ਆ ਗਿਆ ਇੱਥੇ ਬੇਟਾ। 1 ਤੇ 7 8 ਤੇ 9 17 ਤੇ 3 20। ਹੁਣ ਬੇਟਾ ਇੱਥੇ ਦੋ ਹਾਸਲ ਚਲੇ ਗਏ। 2 ਤੇ 8 10, 4 14 ਤੇ 2 16, ਫੇਰ ਇੱਕ ਹਾਸਲ ਬੇਟਾ ਇੱਥੇ ਉੱਤੇ ਚਲਾ ਗਿਆ। 1 ਤੇ 2 3 ਤੇ 5 8 ਤੇ 1 9। ਤਾਂ ਬੇਟਾ ਤਿੰਨਾਂ ਬਾਅਦ ਕੌਮਾ ਲਾਵਾਂਗੇ। 96,016 ਸਾਡਾ ਉੱਤਰ ਆ ਗਿਆ। ਫਿਰ ਬੇਟਾ ਆਪਾਂ ਐਚ ਸਵਾਲ ਦੇ ਉੱਤੇ ਆ ਗਏ। ਤਾਂ ਐਚ ਭਾਗ ਤੇ 72,624, 72,624 ਜਮ੍ਹਾਂ 31,006, 3106। ਬੇਟਾ ਇਹ ਧਿਆਨ ਰੱਖਣਾ, ਇਕਾਈ ਥੱਲੇ ਇਕਾਈ, ਦਹਾਈ ਥੱਲੇ ਦਹਾਈ, ਸੈਂਕੜੇ ਥੱਲੇ ਸੈਂਕੜਾ ਆਉਣਾ ਜ਼ਰੂਰੀ ਹੈ। 10,234, 10,234। ਬਸ ਬੇਟਾ, ਜੇ ਅਸੀਂ ਰਕਮਾਂ ਥੱਲੇ ਥੱਲੇ ਸਹੀ ਲਿਖ ਲਈਆਂ ਤਾਂ ਫਿਰ ਕੰਮ ਔਖਾ ਨਹੀਂ ਰਹਿ ਜਾਂਦਾ। ਹਾਂ ਬੇਟਾ, ਤਾਂ ਆ ਐਚ ਸਵਾਲ ਕਰਦੇ ਪਏ ਆਪਾਂ। ਇਹ ਬੇਟਾ ਜੋੜ ਦਾ ਸਵਾਲ ਆ, ਤਾਂ ਧਿਆਨ ਦੇ ਨਾਲ ਕਰਾਂਗੇ, ਠੀਕ ਹੈ। ਐਚ ਸਵਾਲ ਆਹ ਦੇਖੋ, ਵਿਚਾਲੇ ਜੋੜ ਦੀ ਨਿਸ਼ਾਨੀ, ਆਪਾਂ ਵੀ ਇੱਥੇ ਜੋੜ ਦੀ ਨਿਸ਼ਾਨੀ ਲਾ ਲਾਂਗੇ। ਤਾਂ ਬੇਟਾ 4 ਤੇ 6 10 ਤੇ 4 14 ਦਾ ਆ ਗਿਆ ਚੌਕਾ, ਇੱਕ ਹਾਸਲ ਉੱਤੇ ਚਲਾ ਗਿਆ। 1 ਤੇ 2 3 ਤੇ 3 6, ਹੁਣ ਕੋਈ ਹਾਸਲ ਨਹੀਂ ਗਿਆ ਅੱਗੇ। ਫਿਰ ਬੇਟਾ 6 ਤੇ 1 7 ਤੇ 2 9, ਫਿਰ 2 ਤੇ 3 5 ਬੇਟਾ, ਤੇ 7 ਤੇ 1 8। ਇਹ ਬੇਟਾ ਜਦੋਂ ਆਪਾਂ ਲਿਖਦੇ ਹਾਂ, ਤਿੰਨ ਬਾਅਦ ਕੌਮਾ ਪਾ ਕੇ 85,964 ਉੱਤਰ ਆ ਗਿਆ, ਠੀਕ ਹੈ ਬੇਟਾ। ਹੁਣ ਬੇਟਾ ਆਪਾਂ ਆ ਗਏ ਆਈ ਸਵਾਲ ਦੇ ਉੱਤੇ। ਆਈ ਸਵਾਲ ਦੇ ਵਿੱਚ ਬੇਟਾ ਜਿਹੜਾ ਹੈਗਾ ਇਹ ਘਟਾਓ ਦਾ ਹੈਗਾ, ਧਿਆਨ ਦੇ ਨਾਲ ਦੇਖਣਾ। 8849, 8849 ਘਟਾਓ 4128, 4118, ਠੀਕ ਹੈ ਬੇਟਾ। ਤਾਂ ਇਹ ਬੇਟਾ ਕਿਵੇਂ ਕਰਨਾ ਆਪਾਂ? ਘਟਾਓ ਦੇ ਉੱਪਰਲੀ ਰਕਮ ਚੋਂ ਥੱਲੜੀ ਰਕਮ ਘਟਾਉਣੀ ਹੁੰਦੀ। 9 ਚੋਂ 8 ਗਏ 1, 4 ਚੋਂ 1 ਗਏ 3, 8 ਚੋਂ 1 ਗਏ 7, 8 ਚੋਂ 4 ਗਏ 4। ਤਾਂ ਇਹ ਆ ਗਿਆ ਬੇਟਾ 3 ਬਾਅਦ ਕੋਮਾ ਲਾ ਕੇ 4731, ਠੀਕ ਹੈ ਬੇਟਾ। ਹੁਣ ਆਪਾਂ ਆ ਗਏ ਬੇਟਾ ਜੇ ਸਵਾਲ ਦੇ ਉੱਤੇ। ਤਾਂ ਐਚ ਕਰ ਲਿਆ ਸੀ, ਆਈ ਜੇ ਤੇ ਆ ਗਏ। ਹਾਂ, ਜੇ ਸਵਾਲ 'ਚ ਬੇਟਾ 5 51307 ਘਟਾਓ 42158। 51, ਜੇ ਸਵਾਲ ਆ ਗਿਆ ਬੇਟਾ, 51307 ਘਟਾਓ 42158, ਠੀਕ ਹੈ ਬੇਟਾ। ਤਾਂ ਆ ਬੇਟਾ 7 ਚੋਂ 8 ਨਹੀਂ ਜਾਂਦੇ, ਇਧਰੋਂ ਹਾਸਲ ਲਊਗਾ, ਇਹਦੇ ਕੋਲ ਹੈ ਨਹੀਂ, ਇਹ ਇਧਰੋਂ ਹਾਸਲ ਲੈ ਕੇ 10 ਹੋਣਗੇ, ਇੱਥੇ ਫਿਰ ਇੱਕ ਦਊਗਾ, 17 ਹੋ ਜਾਣਗੇ, ਇੱਥੇ 9 ਰਹਿ ਜਾਣਗੇ। 17 ਚੋਂ 8 ਗਏ 9 ਬਾਕੀ, ਇੱਥੇ 9 ਚੋਂ 5 ਗਏ 4 ਬਾਕੀ, ਇੱਥੋਂ ਹਾਸਲ ਚਲਾ ਗਿਆ ਸੀ, ਇੱਥੇ 2 ਰਹਿ ਗਏ ਸੀਗੇ ਬੇਟਾ। ਤਾਂ ਦੋਵਾਂ ਚੋਂ 1 ਗਿਆ 1 ਬਾਕੀ, ਆ 1 ਚੋਂ 2 ਨਹੀਂ ਜਾਂਦੇ, ਇਧਰੋਂ ਹਾਸਲ ਲਊਗਾ 11, 11 ਚੋਂ 2 ਗਏ 9 ਬਾਕੀ, ਇੱਥੇ 4 ਰਹਿ ਗਏ ਸੀ, ਹਾਸਲ ਇਹਨੂੰ ਦਿੱਤਾ ਸੀ, 4 ਚੋਂ 4 ਗਏ 0, ਤਾਂ ਤਿੰਨਾਂ ਬਾਅਦ ਕੋਮਾ, ਇਹ ਆ ਗਿਆ 9149 ਉੱਤਰ ਆ ਗਿਆ, ਠੀਕ ਹੈ ਬੇਟਾ। ਨੈਕਸਟ ਬੇਟਾ ਜੇ ਸਵਾਲ ਕਰ ਲਿਆ, ਫਿਰ ਬੇਟਾ ਆ ਗਿਆ ਕੇ ਸਵਾਲ 8, ਇਹ ਆ ਗਿਆ ਬੇਟਾ 80003, ਆਪਾਂ 3 ਤੋਂ ਬਾਅਦ ਕੋਮਾ ਲਾ ਕੇ ਪੜ੍ਹਨੀ ਹੁੰਦੀ ਹੈ ਰਕਮ। 80003 ਘਟਾਓ 19219, 80003 ਘਟਾਓ 19219, ਠੀਕ ਹੈ ਬੇਟਾ। ਤਾਂ 13 ਚੋਂ 9 ਗਏ, 3 ਨੇ ਹਾਸਲ ਇਧਰੋਂ ਲੈਣਾ ਹੈ ਬੇਟਾ, ਬਸ ਇਹ ਹਾਸਲ ਦਾ ਹੀ ਕਨਸੈਪਟ ਸਮਝਾਉਣਾ ਚਾਹੁੰਦਾ। ਇਹ 0, ਇਹ ਇਹਦੇ ਤੋਂ ਮੰਗੂਗਾ, ਇਹਦੇ ਕੋਲ ਹੈ ਨਹੀਂ, ਇਹਦੇ ਤੋਂ ਮੰਗੂਗੀ, ਇਹ ਇਹਦੇ ਤੋਂ ਮੰਗੂਗੀ, ਇਹ ਇਹਦੇ ਤੋਂ ਮੰਗੂਗੀ। ਇੱਥੇ 10 ਬਣ ਗਏ, ਇਹਨੇ ਇੱਕ ਇਹਨੂੰ ਦਿੱਤਾ, ਇੱਥੇ 9 ਰਹਿ ਗਏ, ਫਿਰ ਇੱਥੇ 10 ਬਣ ਗਏ, ਇਹਨੇ ਇਹਨੂੰ 1 ਦਿੱਤਾ, ਇੱਥੇ 10 ਬਣੇ, ਫਿਰ ਇਹਨੇ 10 ਚੋਂ ਇੱਕ ਇਹਨੂੰ ਦਿੱਤਾ, ਇੱਥੇ 9 ਰਹਿ ਗਏ, ਇੱਥੇ 13 ਬਣ ਗਏ, ਠੀਕ ਹੈ, ਇੱਥੇ 9 9 ਰਹਿ ਗਏ। ਤਾਂ 13 ਚੋਂ 9 ਗਏ 4 ਬੇਟਾ, ਠੀਕ ਹੈ। ਇੱਥੇ 9 ਚੋਂ 1 ਗਏ 8, ਫਿਰ ਇੱਥੇ 9 ਰਹਿ ਗਏ ਸੀ, 9 ਚੋਂ 2 ਗਏ 7, ਫਿਰ ਇੱਥੇ 9 ਰਹਿ ਗਏ ਸੀ, 9 ਚੋਂ 9 ਗਏ 0, ਤੇ 8 ਨੇ ਦਿੱਤਾ ਸੀ ਹਾਸਲ, ਇੱਥੇ 7 ਰਹਿ ਗਏ, 7 ਚੋਂ 1 ਗਏ 6, ਤਾਂ ਇਹ ਬਣ ਗਿਆ ਬੇਟਾ 60784, ਠੀਕ ਹੈ ਬੇਟਾ। ਤਾਂ ਬੇਟਾ ਇਹ 2 ਨੰਬਰ ਸਵਾਲ ਦਾ ਆਖਰੀ ਪਾਰਟ ਆ ਗਿਆ, ਐਲ ਪਾਰਟ, ਠੀਕ ਹੈ। ਇਹ ਹੈ 70,000 ਘਟਾਓ 12,345, 70,000 ਘਟਾਓ 12,345। ਇਹ ਬੇਟਾ ਧਿਆਨ ਰੱਖਣਾ, ਇਕਾਈ ਦੇ ਥੱਲੇ ਇਕਾਈ ਲਿਖਣੀ ਹੈ, ਦਹਾਈ ਦੇ ਥੱਲੇ ਦਹਾਈ ਲਿਖਣੀ ਹੈ, ਰਕਮਾਂ ਧਿਆਨ ਨਾਲ ਲਿਖਣੀਆਂ। ਇੱਥੋਂ ਬੇਟਾ ਹਾਸਲ ਨਹੀਂ ਕੁਛ ਹੈਗਾ, ਇੱਧਰੋਂ ਹਾਸਲ ਮੰਗੂ, ਇਹ ਇਹਦੇ ਤੋਂ ਮੰਗੂ, ਇਹਦੇ ਤੋਂ, ਇਹਦੇ ਤੋਂ, ਇੱਥੋਂ ਹਾਸਲ ਚੱਲੂਗਾ। ਇੱਥੇ 10, ਇਹਨੇ ਇੱਕ ਦਿੱਤਾ, ਇੱਥੇ 9 ਰਹਿ ਗਏ, ਇਹਨੇ ਇਹਨੂੰ ਦਿੱਤਾ, ਇੱਥੇ 9 ਰਹਿ ਗਏ, ਠੀਕ ਹੈ। ਇੱਥੇ 10 ਬਣ ਗਏ, 10 ਚੋਂ 5 ਗਏ 5 ਬੇਟਾ, ਤਾਂ ਇੱਥੇ 9 ਰਹਿ ਗਏ, 9 ਚੋਂ 4 ਗਏ 5। ਬਸ ਬੇਟਾ ਉਹ 9 ਦਾ ਕੰਸੈਪਟ ਹੀ ਸਮਝਾਉਣਾ ਚਾਹੁੰਦਾ ਸਵਾਲ 'ਚ। 9 ਚੋਂ 3 ਗਏ 6, ਫਿਰ ਇੱਥੇ 9 ਰਹਿ ਗਏ, 9 ਚੋਂ 2 ਗਏ 7, ਇੱਥੇ 6 ਰਹਿ ਗਏ ਸੀ, 6 ਚੋਂ 1 ਗਏ 5। ਤਾਂ ਬੇਟਾ ਇਹ ਬਣ ਗਿਆ ਤਿੰਨਾਂ ਤੋਂ ਬਾਅਦ ਕੌਮਾ ਲਾ ਕੇ 57,655। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 2, ਇਹਦੇ ਪਾਰਟ ਆਪਾਂ ਕਰ ਲਏ। ਤਾਂ ਅਗਲੇ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।